ਉਹ ਸਾਡੇ ਵੱਲੋਂ ਇੱਕ ਰਿਪੋਰਟ ਭੇਜੀ ਗਈ ਸੀ, ਉਹਦੇ ਆਧਾਰ ਤੇ ਸਰਕਾਰ ਵੱਲੋਂ ਹੁਣ ਚਾਰਜ ਸ਼ੀਟ ਲਈ ਕਿਹਾ ਗਿਆ। ਉਹ ਅਸੀਂ ਐਸਐਮਓ ਨੂੰ ਮਤਲਬ ਕਿ ਲੈਟਰ ਭੇਜਿਆ, ਜੋ ਵੀ ਉੱਥੋਂ ਆਏਗਾ ਅਸੀਂ ਅੱਗੇ ਸਰਕਾਰ ਨੂੰ ਭੇਜ ਦਿਆਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਸੀ ਇੱਕ ਡਾਕਟਰ ਸਾਹਿਬ ਵੱਲੋਂ ਵੀ ਆਪਣੇ ਜਿਹੜੇ ਫੈਮਿਲੀ ਦਾ ਜਿਹੜਾ ਕਲੀਨਿਕ ਸੀਗਾ, ਅਲਟਰਾਸਾਊਂਡ ਸੈਂਟਰ ਸੀ, ਉੱਥੇ ਕੁਝ ਅਲਟਰਾਸਾਊਂਡ ਪ੍ਰੈਗਨੈਂਟ ਔਰਤਾਂ ਦੇ ਰੈਫਰ ਕੀਤੇ ਗਏ ਸੀ।
ਸਰ, ਇਹਦੇ ਵਿੱਚ ਕੁਝ ਬਰਾਮਦਗੀ ਵੀ ਹੋਈ ਹੈ ਕੁਝ?
ਨਹੀਂ, ਬਰਾਮਦਗੀ ਨਹੀਂ, ਇਹ ਕਿਹੜਾ ਕੋਈ ਕ੍ਰਿਮੀਨਲ ਆਫੈਂਸ ਸੀਗਾ ਵੀ ਇਹਦੇ 'ਚ ਬਰਾਮਦਗੀ ਹੋਊਗੀ।
ਕੁਝ ਮਸ਼ੀਨਾਂ ਵਗੈਰਾ ਕੁਝ?
ਨਹੀਂ, ਮਸ਼ੀਨ ਇਹਦੇ 'ਚ ਕੀ ਬਰਾਮਦ ਹੋਣੀ ਹੈ?
ਜੀ।
ਇਹ ਤਾਂ ਅਸੀਂ ਰਿਕਾਰਡ ਐਨਾਲਾਈਜ਼ ਕਰਕੇ ਭੇਜਿਆ ਸੀਗਾ, ਉਹਦੇ ਰਿਕਾਰਡ ਦੇ ਆਧਾਰ ਤੇ ਰਿਪੋਰਟ ਭੇਜੀ। ਬਰਾਮਦਗੀ ਕੋਈ ਮਤਲਬ ਕਿ ਕ੍ਰਿਮੀਨਲ ਆਫੈਂਸ ਨਹੀਂ ਸੀਗਾ, ਇਹ ਡਿਪਾਰਟਮੈਂਟਲ ਇੱਕ ਇਨਕੁਆਇਰੀ ਸੀਗੀ।
ਜੀ। ਸਰ, ਹੁਣ ਤੁਹਾਡੇ ਵੱਲੋਂ ਸਰ ਜਿਹੜੀ ਰਿਪੋਰਟ ਹੈ ਤੁਹਾਡੇ ਕੋਲੇ ਆਈ ਹੈ ਵਿਭਾਗ ਵੱਲੋਂ ਔਰ ਤੁਸੀਂ ਅੱਗੇ ਜਿਹੜੀ ਹੈ ਭੇਜੀ ਹੈ, ਤਾਂ ਕੀ ਲੱਗਦਾ ਸਰ ਇਹਦੇ ਵਿੱਚ ਅ, ਕੋਈ ਥੋੜ੍ਹੀ ਬਹੁਤੀ ਕੋਈ ਜਾਣਕਾਰੀ ਕੁਛ?
ਨਾ, ਉਹ ਅਸੀਂ ਐਸਐਮਓ ਤੋਂ ਅੱਗੇ ਕਹਾਂਗੇ ਵੀ ਉਹਨਾਂ ਜਿਹੜੀ ਚਾਰਜ ਸ਼ੀਟ ਹੈ ਉਹ ਬਣਾ ਕੇ ਭੇਜ ਦੇਣਗੇ ਤੇ ਉੱਤੇ ਸਰਕਾਰ ਨੇ ਜੋ ਫੈਸਲਾ ਲੈਣਾ ਹੋਊਗਾ ਉਹ ਸਰਕਾਰ ਆਪਣਾ ਫੈਸਲਾ ਲੈ ਲਊਗੀ।
ਸਰ, ਮਰੀਜ਼ਾਂ ਦੀ ਸ਼ਿਕਾਇਤਾਂ ਦਾ ਵੀ ਜ਼ਿਕਰ ਆ ਰਿਹਾ ਕਿ ਦੋ ਸੌ ਤਰਤਾਲੀ ਦੇ ਕਰੀਬ ਦੋ ਮਹੀਨਿਆਂ 'ਚ ਜਿਹੜੇ ਆ ਪ੍ਰਾਈਵੇਟ ਸਕੈਨ ਹੋਏ ਸੀ।
ਉਹ ਕੋਈ ਮਰੀਜ਼ ਦੀ ਸ਼ਿਕਾਇਤ ਨਹੀਂ ਸੀ, ਉਹ ਮੈਂ ਉੱਥੇ ਗਿਆ ਸੀ ਤਾਂ ਮੈਨੂੰ ਆਫ the record ਪਤਾ ਲੱਗਿਆ ਸੀ। ਉਸ ਤੋਂ ਬਾਅਦ ਅਸੀਂ ਡਾਟਾ ਐਨਾਲਾਈਜ਼ ਕੀਤਾ ਸੀ, ਕਿਸੇ ਪੇਸ਼ੈਂਟ ਦੀ ਕੋਈ ਸ਼ਿਕਾਇਤ ਨਹੀਂ। ਉਹ ਸਾਡੇ ਵੱਲੋਂ ਇੱਕ ਰਿਪੋਰਟ ਭੇਜੀ ਗਈ ਸੀ, ਉਹਦੇ ਆਧਾਰ ਤੇ ਸਰਕਾਰ ਵੱਲੋਂ ਹੁਣ ਚਾਰਜ ਸ਼ੀਟ ਲਈ ਕਿਹਾ ਗਿਆ। ਉਹ ਅਸੀਂ ਐਸਐਮਓ ਨੂੰ ਮਤਲਬ ਕਿ ਲੈਟਰ ਭੇਜਿਆ, ਜੋ ਵੀ ਉੱਥੋਂ ਆਏਗਾ ਅਸੀਂ ਅੱਗੇ ਸਰਕਾਰ ਨੂੰ ਭੇਜ ਦਿਆਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਸੀ ਇੱਕ ਡਾਕਟਰ ਸਾਹਿਬ ਵੱਲੋਂ ਵੀ ਆਪਣੇ ਜਿਹੜੇ ਫੈਮਿਲੀ ਦਾ ਜਿਹੜਾ ਕਲੀਨਿਕ ਸੀਗਾ, ਅਲਟਰਾਸਾਊਂਡ ਸੈਂਟਰ ਸੀ, ਉੱਥੇ ਕੁਝ ਅਲਟਰਾਸਾਊਂਡ ਪ੍ਰੈਗਨੈਂਟ ਔਰਤਾਂ ਦੇ ਰੈਫਰ ਕੀਤੇ ਗਏ ਸੀ।
ਸਰ, ਇਹਦੇ ਵਿੱਚ ਕੁਝ ਬਰਾਮਦਗੀ ਵੀ ਹੋਈ ਹੈ ਕੁਝ?
ਨਹੀਂ, ਬਰਾਮਦਗੀ ਨਹੀਂ, ਇਹ ਕਿਹੜਾ ਕੋਈ ਕ੍ਰਿਮੀਨਲ ਆਫੈਂਸ ਸੀਗਾ ਵੀ ਇਹਦੇ 'ਚ ਬਰਾਮਦਗੀ ਹੋਊਗੀ।
ਕੁਝ ਮਸ਼ੀਨਾਂ ਵਗੈਰਾ ਕੁਝ?
ਨਹੀਂ, ਮਸ਼ੀਨ ਇਹਦੇ 'ਚ ਕੀ ਬਰਾਮਦ ਹੋਣੀ ਹੈ?
ਜੀ।
ਇਹ ਤਾਂ ਅਸੀਂ ਰਿਕਾਰਡ ਐਨਾਲਾਈਜ਼ ਕਰਕੇ ਭੇਜਿਆ ਸੀਗਾ, ਉਹਦੇ ਰਿਕਾਰਡ ਦੇ ਆਧਾਰ ਤੇ ਰਿਪੋਰਟ ਭੇਜੀ। ਬਰਾਮਦਗੀ ਕੋਈ ਮਤਲਬ ਕਿ ਕ੍ਰਿਮੀਨਲ ਆਫੈਂਸ ਨਹੀਂ ਸੀਗਾ, ਇਹ ਡਿਪਾਰਟਮੈਂਟਲ ਇੱਕ ਇਨਕੁਆਇਰੀ ਸੀਗੀ।
ਜੀ। ਸਰ, ਹੁਣ ਤੁਹਾਡੇ ਵੱਲੋਂ ਸਰ ਜਿਹੜੀ ਰਿਪੋਰਟ ਹੈ ਤੁਹਾਡੇ ਕੋਲੇ ਆਈ ਹੈ ਵਿਭਾਗ ਵੱਲੋਂ ਔਰ ਤੁਸੀਂ ਅੱਗੇ ਜਿਹੜੀ ਹੈ ਭੇਜੀ ਹੈ, ਤਾਂ ਕੀ ਲੱਗਦਾ ਸਰ ਇਹਦੇ ਵਿੱਚ ਅ, ਕੋਈ ਥੋੜ੍ਹੀ ਬਹੁਤੀ ਕੋਈ ਜਾਣਕਾਰੀ ਕੁਛ?
ਨਾ, ਉਹ ਅਸੀਂ ਐਸਐਮਓ ਤੋਂ ਅੱਗੇ ਕਹਾਂਗੇ ਵੀ ਉਹਨਾਂ ਜਿਹੜੀ ਚਾਰਜ ਸ਼ੀਟ ਹੈ ਉਹ ਬਣਾ ਕੇ ਭੇਜ ਦੇਣਗੇ ਤੇ ਉੱਤੇ ਸਰਕਾਰ ਨੇ ਜੋ ਫੈਸਲਾ ਲੈਣਾ ਹੋਊਗਾ ਉਹ ਸਰਕਾਰ ਆਪਣਾ ਫੈਸਲਾ ਲੈ ਲਊਗੀ।
ਸਰ, ਮਰੀਜ਼ਾਂ ਦੀ ਸ਼ਿਕਾਇਤਾਂ ਦਾ ਵੀ ਜ਼ਿਕਰ ਆ ਰਿਹਾ ਕਿ ਦੋ ਸੌ ਤਰਤਾਲੀ ਦੇ ਕਰੀਬ ਦੋ ਮਹੀਨਿਆਂ 'ਚ ਜਿਹੜੇ ਆ ਪ੍ਰਾਈਵੇਟ ਸਕੈਨ ਹੋਏ ਸੀ।
ਉਹ ਕੋਈ ਮਰੀਜ਼ ਦੀ ਸ਼ਿਕਾਇਤ ਨਹੀਂ ਸੀ, ਉਹ ਮੈਂ ਉੱਥੇ ਗਿਆ ਸੀ ਤਾਂ ਮੈਨੂੰ ਆਫ the record ਪਤਾ ਲੱਗਿਆ ਸੀ। ਉਸ ਤੋਂ ਬਾਅਦ ਅਸੀਂ ਡਾਟਾ ਐਨਾਲਾਈਜ਼ ਕੀਤਾ ਸੀ, ਕਿਸੇ ਪੇਸ਼ੈਂਟ ਦੀ ਕੋਈ ਸ਼ਿਕਾਇਤ ਨਹੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।